ਪੱਬਾਂ ਭਾਰ ਹੋ ਜਾਂਦੀ ਹੈ। ਜਿਹਨੇ ਕਹਿੰਦੇ ਜਿੰਨੀ ਸੋਚ ਸੋਚੀ ਇੰਗਲੈਂਡ ਦੇ ਵਿੱਚ ਖੇਡਣ ਦੇ ਲਈ ਪੈਸਿਆਂ ਦੀ, ਤੇ ਨੰਗਲ ਅੰਬੀਆਂ ਵਾਲੇ ਨੇ ਉਦੋਂ ਵੱਧ ਮੇਰੇ ਵੀਰੋ ਮਾਇਆ ਦਵਾਈ। ਸੰਦੀਪ ਲੁੱਦੜ ਮੇਰੇ ਵੀਰੋ, ਜਿਹੜੇ ਸੰਦੀਪ ਲੁੱਦੜ ਨੂੰ ਪਿਆਰ ਕਰਦੇ, ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ ਰੱਬ ਵਰਗੇ ਦਰਸ਼ਕ ਵੀਰੋ। 21,000 ਦੇ ਨਾਲ ਮਾਣ ਸਨਮਾਨ ਮੰਗ ਸਿੰਘ ਜੀ ਪੰਡਾਲ, ਬਲਵਿੰਦਰ ਸਿੰਘ ਜੀ ਪੰਡਾਲ, ਨਾਲ ਮੇਰੇ ਵੀਰੋ ਮੰਗੀ ਨਿੱਜਰ ਜੀ ਅਮਰੀਕਾ ਵਾਲੇ, ਤੇ ਨਾਲ ਮੇਰੇ ਵੀਰੋ ਸਾਡੇ ਕਰਨੈਲ ਸਿੰਘ ਜੀ ਨਿੱਜਰ। ਵਿਸ਼ੇਸ਼ ਤੌਰ ਤੇ ਕਹਿੰਦੇ 21,000 ਦੇ ਨਾਲ ਅੱਜ ਸੰਦੀਪ ਲੁੱਦੜ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਮੇਰੇ ਵੀਰੋ। ਵੱਡੇ ਮਾਣ ਸਰਦਾਰ ਬਲਵਿੰਦਰ ਸਿੰਘ ਜੀ ਚੱਠਾ, ਸ਼ਾਹਕੋਟ ਦੀ ਟੀਮ ਦੇ ਸਰਪ੍ਰਸਤ ਹੈ, ਜਿਨ੍ਹਾਂ ਨੇ ਮੇਰੇ ਵੀਰੋ ਆਖਿਆ ਵੀ ਨੰਗਲ ਅੰਬੀਆਂ ਵਾਲੇ ਨੂੰ ਚੱਠਾ ਸਾਹਿਬ 50 ਦੀ ਲੱਖ ਦੀ ਨਹੀਂ, ਕਰੋੜ ਦੀ ਨਹੀਂ, 1.5 ਕਰੋੜ ਦੀ ਗੱਡੀ ਦੇਣੀ। ਮੇਰੇ ਵੀਰੋ ਤਾੜੀਆਂ ਮਾਰ ਦੋ ਗਲੈਡੀਏਟਰ ਲਈ। ਕਹਿੰਦੇ ਆਦਰਸ਼ ਮੰਨਿਆ ਸਿੱਧਵਾਂ ਦੇ ਲੱਡੂ ਨੂੰ ਮੇਰੇ ਵੀਰੋ, ਆਪਣਾ ਵੱਡਾ ਨਾਮ ਹੈ ਸੰਦੀਪ ਨੰਗਲ।
ਦੋ ਕਦਮ ਸੰਦੀਪ ਲੁੱਦਰ ਤੇ ਨੰਗਲ ਅੰਬੀਆਂ ਦਾ ਸੰਦੀਪ। ਬੇਨਤੀ ਹੈ ਭਰਾ ਗਰਾਊਂਡ ਦੇ ਵਿੱਚ ਚੱਲ ਕੇ ਆਉਣ। ਵੱਡੇ ਸਟਾਰ ਸਾਡੀ ਖੇਡ ਕਬੱਡੀ ਦੇ ਬਲਵਿੰਦਰ ਸਿੰਘ ਜੀ ਚੱਠਾ ਢੰਡੋ ਵਾਲੋ ਵੀ ਪੁੱਜਿਆ ਹੈ। ਲੈ ਵੀ ਸੰਦੀਪ ਲੁੱਦਰ ਜ਼ਰੂਰ ਦੋ ਕਦਮ ਗਰਾਊਂਡ ਦੇ ਵਿੱਚ ਆ ਵੀਰ ਹੈ। ਨਾਲ ਕਹਿੰਦੇ ਨੰਗਲ ਅੰਬੀਆਂ ਦਾ ਸੰਦੀਪ ਅੱਜ ਵੱਡੇ ਪੱਧਰ ਤੇ ਟੀਮ ਵੀ ਲੈ ਕੇ ਪੁੱਜੇ ਹੋਏ ਹੈ ਤੇ ਵੱਡੇ ਸਟਾਰ ਅੱਜ ਵੱਡੇ ਮਾਨ ਸਨਮਾਨ ਵੀ ਦਿੱਤੇ ਜਾਣਗੇ ਮੇਰੇ ਮਿੱਤਰੋ।
ਤੇ ਕਹਿੰਦੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਆ ਨੰਗਲ ਅੰਬੀਆਂ ਵਾਲਾ ਗਲੈਡੀਏਟਰ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ।
ਜੱਗਾ ਮੱਲੀਆਂ ਤੇ ਮਨੀ ਜੋਤਾ, ਇਹ ਪਲੇਅਰ ਤਕੜ ਵੀ ਰਹੀ ਹੈ। ਜੱਗਾ ਤੇ ਜੋਤਾ ਦੋਨੋਂ ਪਲੇਅਰ ਖੇਡ ਮੈਦਾਨ ਚ ਆ ਜਾਓ।
ਮੰਗ ਸਿੰਘ ਜੀ ਪੰਡਾਲ ਸਾਹਿਬ, ਇੱਧਰ ਕੈਮਰੇ ਦੇ ਲਾਗੇ ਆ ਜਾਈਏ। ਸੰਦੀਪ ਲੁੱਦੜ, ਇੱਕ ਮਿੰਟ ਜੀ, ਬਾਜੀ ਇੱਧਰ ਕੈਮਰੇ ਦੇ ਲਾਗੇ ਆ ਜਾਈਏ ਆਪਾਂ, ਕੈਮਰੇ ਵੱਲੋਂ ਥੋੜਾ, ਠੀਕ ਹੈ। ਬਹੁਤ ਬਹੁਤ ਧੰਨਵਾਦ ਕਬੱਡੀ ਦੇ ਰੁਸਤਮ ਖਿਡਾਰੀ ਦਾ, ਕਬੱਡੀ ਦੇ ਮਹਾਨ ਖਿਡਾਰੀ ਦਾ, ਕਬੱਡੀ ਦੇ ਧਨੰਤਰ ਖਿਡਾਰੀ ਦਾ, ਕਬੱਡੀ ਦੇ ਲੈਜੈਂਡ ਖਿਡਾਰੀ ਦਾ, ਸੰਦੀਪ ਲੁੱਦੜ ਦਾ ਮੇਰੇ ਵੀਰੋ। ਲੁੱਦਾ ਕਹਿੰਦਾ ਹੁੰਦਾ ਵੀ, ਲੋਪੋ ਵਾਲਾ ਕਹਿੰਦਾ ਲੁੱਦੇ ਦਾ ਮਾਨ ਸਨਮਾਨ ਵੱਡੇ ਪੱਧਰ ਤੇ 21,000, ਕਬੱਡੀ ਦਾ ਸੁਪਰਸਟਾਰ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬਹੁਤ।